ਮੈਨੂੰ ਤਾਂ ਕੱਜਲ ਨੂੰ ਮਿਲ ਜਾਣੀ, ਮੈਨੂੰ ਧੀ ਨਹੀਂ ਲੱਭਣੀ।
ਕਾਰਵਾਈ ਨਹੀਂ ਹੋਈ, ਕਿਉਂ ਨਹੀਂ ਹੋਈ ਕੁੜੀ ਦੀ ਕਾਰਵਾਈ? ਕਿਉਂ ਨਹੀਂ ਹੋਈ? ਸਾਫ ਚਾਹੀਦਾ ਸਾਨੂੰ, ਸਾਫ ਚਾਹੀਦਾ ਸਾਨੂੰ। ਇਨਕਲਾਬ ਜਿੰਦਾਬਾਦ।
ਮੁੰਡਾ, ਉਹ ਮੁੰਡਾ, ਮੁੰਡਾ ਅੰਦਰ ਆ, ਬਾਹਰ ਕੱਢੋ ਭੈਣ ਚੋਦ ਨੂੰ।
ਕੋਈ ਲਿਖਤ ਨਹੀਂ ਹੈਗੀ, ਸਾਫ ਚਾਹੀਦਾ। ਇੱਕ ਇੱਕ ਸੱਤਰ ਸਾਲ ਜਿਹੜੀ ਕੁੜੀ ਸਾਡੀ ਮਾਰ ਕੇ ਮਾਰ ਕੇ ਰੱਖ ਲਈ, ਸਾਡੀ ਕੁੜੀ, ਸਾਡੀ ਕੁੜੀ। ਅਸੀਂ ਇੱਥੇ ਮਰ ਜਾਣਾ, ਅਸੀਂ ਇੱਥੇ ਮਰ ਜਾਣਾ। ਸਾਨੂੰ ਸਾਫ ਚਾਹੀਦਾ।
ਗੱਲਬਾਤ ਤਾਂ ਸਰ ਬਿਮਾਰ ਇਹੀ ਦੱਸਿਆ ਕਿ ਕੁੜੀ ਥੋੜੀ ਢਿੱਲੀ ਆ, ਕਿਸੇ ਡਿਸਪੈਂਸਰੀ 'ਚ ਲੈ ਕੇ ਬੈਠੇ ਸੀਗੇ। ਇਹਨਾਂ ਨੂੰ ਫੋਨ ਕੀਤਾ ਵੀ ਕੁੜੀ ਢਿੱਲੀ ਆ, ਇਹ ਤੁਰ ਪਏ। ਇੱਥੇ ਆ ਕੇ ਇਹਨਾਂ ਨੂੰ ਪਤਾ ਲੱਗਿਆ ਕਿ ਕੁੜੀ ਦੀ ਡੈਥ ਹੋ ਗਈ। ਅੱਧੇ ਪੌਣੇ ਘੰਟੇ ਬਾਅਦ ਹੀ ਪਤਾ ਲੱਗ ਗਿਆ ਕਿ ਕੁੜੀ ਦੀ ਡੈਥ ਹੋ ਗਈ। ਸਾਡੇ ਉੱਥੇ ਰੋਲਾ ਪੈ ਗਿਆ। ਮੈਂ ਇਦਾਂ ਹੀ ਆਈ ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਉਹ ਕਹਿੰਦੇ ਵੀ ਉਧਰ ਭਾਬੀ ਦੇ ਇਦਾਂ ਹੋਇਆ। ਸਾਰੇ ਮੁੰਡੇ, ਜਿਹੜੇ ਮੁੰਡਾ ਨਾਲ ਆਇਆ ਸੀ, ਉਹ ਕਹਿੰਦਾ ਦੀਦੀ ਉਹਦੇ ਤਾਂ ਮੂੰਹ ਤੇ ਸੱਟਾਂ ਲੱਗੀਆਂ ਹੋਈਆਂ। ਜਿਹੜਾ ਬੱਚਾ ਨਾਲ ਲੈ ਕੇ ਆਇਆ ਨਾ ਐਕਟਿਵਾ ਤੇ, ਉਹਨੇ ਦੱਸਿਆ ਕਿ ਉਹਦੇ ਮੂੰਹ ਤੇ ਦੀਦੀ ਸੱਟਾਂ ਲੱਗੀਆਂ ਹੋਈਆਂ। ਸਰ, ਡਿਲੀਵਰੀ ਦੇ ਟਾਈਮ ਤੇ ਸੱਟਾਂ ਦੇ ਨਿਸ਼ਾਨ ਕਿੱਦਾਂ ਉਹਦੇ ਫੇਸ ਤੇ ਆ ਗਏ? ਅੱਖ ਤੇ ਟੱਕ ਆ, ਇਹ ਮੱਥੇ ਦੇ ਉੱਤੇ ਰੋਬੜ ਆਇਆ, ਐਡਾ ਮੂੰਹ ਫੁੱਲ ਕੇ ਹੋਇਆ ਹੋਇਆ। ਠੀਕ ਆ, ਹੱਥ ਪੈਰ ਉਹਦੇ ਨੀਲੇ ਆ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਪੂਰੀ ਨੀਲੀ ਆ, ਐਡ ਐਡੀਆਂ ਅੱਖਾਂ ਹੋਈਆਂ ਹੋਈਆਂ। ਉਹ ਬੀਪੀ ਵਧਣ ਦੇ ਨਾਲ ਥੋੜੀ ਇੰਨਾ ਜ਼ਿਆਦਾ ਹੋ ਸਕਦਾ, ਇੱਕਦਮ ਨੀਲੀ ਹੋ ਗਈ। ਹੁਣ ਦੇਖੋ ਕੀ ਇਹ ਕਰਦੇ ਆ, ਕੀ ਨਹੀਂ ਕਰਦੇ।
ਪੁਲਿਸ ਪ੍ਰਸ਼ਾਸਨ
ਦੋ ਕਤਲ ਕੀਤੇ ਉਹਨਾਂ ਨੇ, ਇੱਕ ਬੱਚੇ ਦਾ, ਇੱਕ ਮਾਂ ਦਾ। ਇਹ ਦੋ ਕਤਲ ਦੇ ਉਹਨਾਂ ਤੇ ਪੈਣੇ ਆ। ਅਗਰ ਜੇ ਤਾਂ ਸਾਡੀ ਇਹ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਉਹਦੇ ਆਦਮੀ ਨਹੀਂ ਸਿਰ ਦੇ ਉੱਤੇ ਆ ਫੁੱਲ ਪਰ ਬੱਚੇ ਦੇ ਟਾਈਮ ਕੱਢਣ ਦੇ ਉਹ ਆ ਕੁੜੀ ਮਾੜਾ ਮੋਟਾ ਦਾ ਦੁੱਖ ਸੁੱਖ ਦੇਖਦੀ ਸੀ, ਉਹ ਵੀ ਖੋਹ ਲਈ ਇਹਨਾਂ ਨੇ।
ਨਾਰਦ ਹਸਪੀਟਲ ਤੋਂ ਵੀ ਕਿਸੇ ਪ੍ਰੈਗਨੈਂਟ ਲੇਡੀਜ਼ ਦੀ ਡੈਥ ਹੋ ਗਈ ਹੈ ਤੇ ਡਿਸ਼ੂ ਨਾਮ ਸੀ ਉਹਦਾ, ਤੇ ਸਾਡੇ ਆਈਓ ਸਾਹਿਬ ਮੌਕੇ ਤੇ ਗਏ ਸੀ ਕਾਰਵਾਈ। ਉਸ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਾ ਵੀ ਪਹਿਲਾਂ ਉਹ ਲੜਕੀ ਜਲੰਧਰ ਦੀ ਹੈ ਬੇਸਿਕਲੀ, ਵਿਆਹੀ ਲਾਚੋਵਾਲ ਹੈ, ਤੇ ਉਹਨੂੰ ਉਹਦੇ ਸਹੁਰਾ ਪਰਿਵਾਰ, ਉਹਦੀ ਡਿਲੀਵਰੀ ਹੋਣ ਵਾਲੀ ਸੀ ਸ਼ਾਇਦ ਵਿਦਇਨ ਇੱਕ ਜਾਂ ਦੋ ਦਿਨ ਦੇ ਵਿੱਚ, ਤੇ ਉਹਨੂੰ ਚਰਨ ਕਮਲ ਲੈ ਕੇ ਆਏ ਤੇ ਉੱਥੇ ਉਹਨਾਂ ਦੀ ਹਾਲਤ ਕੁਝ ਕ੍ਰਿਟੀਕਲ ਦੇਖ ਕੇ ਡਾਕਟਰ ਚਰਨ ਕਮਲ ਜਿਹੜੇ ਡਾਕਟਰ ਸਾਹਿਬ ਸੀ, ਉਹਨਾਂ ਨੇ ਰੈਫਰ ਕਰ ਦਿੱਤਾ ਨਾਰਦ ਹਸਪੀਟਲ ਨੂੰ। ਜਦੋਂ ਨਾਰਥ ਹਸਪੀਟਲ ਪਹੁੰਚੇ ਤਾਂ ਉਹਨਾਂ ਨੇ ਮਤਲਬ ਰਿਪੋਰਟ ਕੀਤੀ ਵੀ ਇਹ ਬ੍ਰੌਡ ਡੈਡ ਹੈ, ਯਾਨੀ ਕਿ ਇਹ ਮਤਲਬ ਮ੍ਰਿਤਕ ਹਾਲਤ ਵਿੱਚ ਨਾਰਥ ਹਸਪੀਟਲ ਲਿਆਏ ਗਏ ਆ। ਤੇ ਜਿਹਦੇ ਸੰਬੰਧ ਵਿੱਚ ਅੱਜ ਉਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਸੀਗਾ ਵੀ ਕੁਝ ਜਿੱਦਾਂ ਵੀ ਸੱਟ ਚੋਟ ਲੱਗੀ ਲੱਗਦੀ ਸੀ, ਕਿਉਂਕਿ ਅ, ਦੇਖਣ ਤੇ ਇਹ ਇਹ ਪਾਇਆ ਗਿਆ ਸੀਗਾ ਵੀ ਲੜਕੀ ਦੇ ਨੱਕ, ਕੰਨ ਚੋਂ ਜਾਂ ਆਈਸ ਚੋਂ ਨਾ ਬਲੱਡ ਸੀ, ਜਿਸ ਤਰ੍ਹਾਂ ਦੀ ਕੁਝ ਲੱਗ ਰਿਹਾ ਵੀ ਬ੍ਰੇਨ ਹੈਮਰੇਜ ਟਾਈਪ ਦਾ ਕੁਝ ਅਟੈਕ ਹੋਇਆ ਹੋਇਆ। ਤੇ ਬਾਕੀ ਜਿਹੜੀ ਵੀ ਕੋਈ ਅਗਲੀ ਰਿਪੋਰਟ ਹੈ, ਮਤਲਬ ਪੋਸਟਮਾਰਟਮ ਤੋਂ ਬਾਅਦ ਦੀ ਰਿਪੋਰਟ ਹੈ, ਤੇ ਅਸੀਂ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ ਆਏਗੀ, ਉਹਦੇ ਮੁਤਾਬਕ ਬਣਦੀ ਕਾਰਵਾਈ।